ਜੋ ਸਭ ਸਾਰਾ ਖਰਚ ਲਾਈ ਤਿੰਨ ਲੱਖ ਰੁਪਏ ਲੱਗ ਗਿਆ ਤੇ ਬਾਕੀ ਸਾਡਾ ਖਰਚਾ ਘਰ ਦਾ ਦੇਖੋ, ਬਾਹਰ ਦਾ ਵੀ ਅਸੀਂ ਕਰਦੇ ਕਰਦੇ ਤੇ ਉਹਦਾ ਖਰਚਾ ਹੋ ਗਿਆ।
ਠੀਕ। ਹਾਂਜੀ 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 ਹਾਂਜੀ। ਠੀਕ ਹੈ। ਤੇ ਪਾਪਾ ਜੀ, ਡਾਕਟਰਾਂ ਦਾ ਕੀ ਕਹਿਣਾ ਵਾ?
ਡਾਕਟਰ ਦਾ ਕਹਿਣਾ ਵੀ ਤੁਹਾਨੂੰ ਪਤਾ ਹੀ ਆ ਅਸੀਂ ਤੇ ਕੀ ਕਰੀਏ, ਅਸੀਂ ਕਿ ਅਸੀਂ ਗਰੀਬ ਆਦਮੀ ਹਾਂ ਤੇ ਜੋ ਉਹਨਾਂ ਮੰਗਿਆ ਹਾਂ ਦੇਤਾ।
ਹਾਂਜੀ। ਠੀਕ ਹੈ।
ਅਸੀਂ ਜੋ ਮੰਗਿਆ ਦੇਤਾ ਉਹਨਾਂ।
ਠੀਕ ਹੈ।
ਤੇ ਧੁੱਪ ਲਾ ਕੇ ਲੋਕਾਂ ਗ੍ਰਾਈ ਕਰਕੇ ਪਿੰਡਾਂ ਚੋਂ ਤੇ ਪੈਸੇ ਲਾਏ।
ਠੀਕ ਹੈ।
ਤੇ ਪਿੰਡ ਦੇ ਬਹੁਤ ਸਾਡੀ ਸਹੂਲਤ ਸਾਡੀ।
ਠੀਕ ਹੈ ਜੀ।
ਤੇ ਅਸੀਂ ਨਹੀਂ ਲਾ ਸਕਦੇ, ਸਾਡੀ ਗਰੀਬ ਆਦਮੀ ਬਾਪਾ।
ਪਾਪਾ ਜੀ, ਤੁਸੀਂ ਪਿੰਡ ਦੇ ਸਰਪੰਚ ਨਾਲ ਕਿਸੇ ਨਾਲ ਗੱਲਬਾਤ ਕੀਤੀ?
ਪਤਾ ਪਤਾ ਪਤਾ।
ਪਿੰਡ ਦਾ ਸਰਪੰਚ ਨੇ ਗੱਲਬਾਤ ਨਹੀਂ ਕੀਤੀ ਕੋਈ ਨਹੀਂ। ਉਹ ਸਰਪੰਚ ਆਪ ਹੀ ਪੰਜ ਦਸ ਪੰਜ ਵੀਹ ਪੰਜ ਹਜ਼ਾਰ ਦੇ ਗਏ, ਦਸ ਪੰਜ।
ਅੱਛਾ ਜੀ।
ਤੇ ਉਸ ਤਰ੍ਹਾਂ ਨਹੀਂ ਪਿੰਡ ਗਏ।
ਕਿਸੇ ਹੋਰ ਮੋਹਤਬਾਰ ਦੇ ਨਾਲ ਜਾਂ ਆਮ
ਬੂਆ ਢੋ ਬੂਆ।
ਨਹੀਂ
ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਦੇ ਕਿਸੇ ਨੁਮਾਇੰਦੇ ਨਾਲ ਗੱਲ ਕੀਤੀ ਹੋਵੇ?
ਨਹੀਂ ਜੀ, ਆਹ ਕੋਈ ਗੱਲ ਕੀਤੀ ਹੈ ਨਾ।
ਅੱਛਾ ਜੀ।
ਬੂਆ ਢੋ ਬੂਆ।
ਤੇ ਕੱਲ ਫਿਰ ਤਾਂ ਬੱਚੇ ਛੱਡੇ ਹੀ ਵਿੱਚ ਗ੍ਰਾਈ ਕਰ ਲਵਾ
ਬੂਆ।
ਅੱਛਾ ਜੀ।
ਤੇ ਉਹਨਾਂ ਗ੍ਰਾਈ ਕਰਕੇ ਆਪੇ ਲਿਆਤੀ ਸਾਨੂੰ ਆਂਹਦੇ ਤੇ ਯਾਰ ਤੁਸੀਂ ਜਦੋਂ ਗਾੜੀ ਦਾ ਹੀ ਮਗਰ ਤੁਰੀ ਹੈ ਤੇ ਲੋਕ ਆਖਣਗੇ ਸਾਨੂੰ।
ਹਾਂਜੀ।
ਤੇ ਉਹ ਇੱਕ ਬੰਦੇ ਉਹ ਛੱਡੇ ਤੇ ਇੱਕ ਬੰਦੇ ਤੁਸੀਂ ਵੀ।
ਹਾਂਜੀ।
ਹਾਂਜੀ, ਤੇ ਅਸੀਂ ਨਹੀਂ ਗਏ।
ਠੀਕ ਹੈ ਜੀ।
ਹਾਂਜੀ, ਤੇ ਪਿੰਡ ਦੇ ਮੱਤ ਬੜੀ ਕੀਤੀ।
ਹਾਂਜੀ। ਉਹਨਾਂ ਨੇ ਪਾਪਾ ਜੀ ਦਾ ਕਹਿਣਾ ਹੈ ਕਿ ਪਿੰਡ ਵਾਸੀਆਂ ਨੇ ਜਿੰਨਾ ਕੁ ਉਹਨਾਂ ਦਾ ਹੋ ਸਕਿਆ ਉਹ ਯੋਗਦਾਨ ਦਿੱਤਾ ਵਾ, ਪਰ ਇਲਾਜ ਮਹਿੰਗਾ ਹੈ।
ਹਾਂਜੀ, ਉਹ ਮਹਿੰਗਾ ਬਹੁਤ ਮਹਿੰਗਾ, ਬਹੁਤ ਮਹਿੰਗਾ।
ਇਲਾਜ ਮਹਿੰਗੇ ਹੋਣ ਕਰਕੇ ਪਰਿਵਾਰ ਦੀ ਮਾਲੀ ਹਾਲਤ ਖਰਾਬ, ਪਰਿਵਾਰ ਜਿਹੜਾ ਵਾ ਇਲਾਜ ਕਰਾਉਣ ਦੇ ਵਿੱਚ ਅਸਮਰਥ ਹੈ। ਤੇ ਆਪਾਂ ਉਸ ਵੀਰ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਜਿਹੜਾ ਇਹ ਐਡਾ ਵੱਡਾ ਦੁੱਖ ਜਿਹੜਾ ਭੋਗ ਰਿਹਾ ਵਾ।
ਤੇ ਜਿਹੜਾ।
ਹਾਂਜੀ ਵੀਰ ਜੀ, ਤੁਹਾਡੇ ਵੇਖੋ ਲੱਗੀ ਆ ਸੱਟ ਕੰਮ ਕਰਦੇ ਆ, ਠੀਕ ਹੈ, ਕੀ ਕਹਿਣਾ ਚਾਹੁੰਦੇ ਜੇ ਦਾਨੀ ਸੱਜਣਾ?
ਮੈਂ ਮੈਂ ਹੁਣ ਇੱਕ ਵਾਰੀ ਆਪਣੇ ਪੈਰਾਂ 'ਤੇ ਖਲੋਣਾ ਚਾਹੁੰਦਾ, ਮੇਰਾ ਸਿਰ ਵੀ ਠੀਕ ਹੋਣਾ ਚਾਹੁੰਦਾ।
ਹਾਂਜੀ ਹਾਂਜੀ, ਉਹ ਵੀਰ ਦਾ ਵੀ ਕਹਿਣਾ ਵਾ ਕਿ ਵੀ ਦਾਨੀ ਸੱਜਣ ਮੇਰੀ ਵੱਧ ਤੋਂ ਵੱਧ ਮਦਦ ਕਰਨ, ਮੈਂ ਆਪਣੇ ਪੈਰਾਂ ਦੇ ਸਿਰ ਖੜਾ ਹੋਣਾ ਚਾਹੁੰਦਾ ਵਾਂ। ਤੇ ਅਸੀਂ ਵੀ ਪੱਤਰਕਾਰ ਭਾਈਚਾਰੇ ਵੱਲੋਂ ਹੱਥ ਜੋੜ ਕੇ ਦਾਨੀ ਸੱਜਣਾਂ ਨੂੰ ਬੇਨਤੀ ਕਰਾਂਗੇ ਕਿ ਅਸੀਂ ਖੁਦ ਇਸ ਪਰਿਵਾਰ ਦੇ ਵਿੱਚ ਇਕੱਲੀ ਇਕੱਲੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਆ। ਪਰਿਵਾਰ ਜਿਹੜਾ ਵਾ ਬਹੁਤ ਜ਼ਿਆਦਾ ਗਰੀਬ ਆ। ਇਹ ਵੀ ਵੀਰ ਜਿਹੜਾ ਦਿਹਾੜੀ ਲਾ ਕੇ ਤੇ ਆਪਣਾ ਜਿਹੜਾ ਪਰਿਵਾਰ ਦਾ ਪਾਲਣ ਪੋਸ਼ਣ ਜਿਹੜਾ ਚਲਾ ਰਿਹਾ ਸੀ, ਪਰ ਹੁਣ ਇਹਨਾਂ ਦਾ ਜੋ ਵੀ ਖਰਚਾ ਸਭ ਸਾਰਾ ਜਿਹੜਾ ਵਾ ਰੁਕ ਚੁੱਕਾ ਵਾ। ਜੋ ਵੀ ਪੂੰਜੀ ਸੀ ਉਹ ਵੇਚ ਕੇ ਲਾ ਦਿੱਤੀ ਗਈ ਆ। ਹੁਣ ਇਸ ਪਰਿਵਾਰ ਦੀ ਜਿਹੜੀ ਆ ਇਹਨਾਂ ਨੂੰ ਦਾਨੀ ਸੱਜਣਾ ਦੀ ਜਿਹੜੀ ਆ ਲੋੜ ਆ, ਤਾਂ ਜੋ ਇਸ ਵੀਰ ਦਾ ਰਵਿੰਦਰ ਸਿੰਘ ਜਿਹੜਾ ਵਾ ਉਹਦਾ ਜਿਹੜਾ ਇਲਾਜ ਜਿਹੜਾ ਹੋ ਸਕੇ। ਧੰਨਵਾਦ ਜੀ।
ਅੰਮ੍ਰਿਤਸਰ ਦੇ ਪਿੰਡ ਬਿਸ਼ੰਬਰਪੁਰਾ 'ਚ ਅਠਾਰਾਂ ਸਾਲ ਨੌਜਵਾਨ ਰਵਿੰਦਰ ਸਿੰਘ ਬੋਰ ਦਾ ਕੰਮ ਕਰਦੇ ਹੋਏ ਹਾਦਸੇ ਦਾ ਸ਼ਿਕਾਰ ਹੋ ਗਿਆ।
ਅੰਮ੍ਰਿਤਸਰ ਦੇ ਪਿੰਡ ਬਿਸ਼ੰਬਰਪੁਰਾ 'ਚ ਅਠਾਰਾਂ ਸਾਲ ਨੌਜਵਾਨ ਰਵਿੰਦਰ ਸਿੰਘ ਬੋਰ ਦਾ ਕੰਮ ਕਰਦੇ ਹੋਏ ਹਾਦਸੇ ਦਾ ਸ਼ਿਕਾਰ ਹੋ ਗਿਆ। ਕੰਮ ਦੌਰਾਨ ਪੈਰ ਮੋਟਰ ਦੀ ਤਾਰ 'ਚ ਫਸਣ ਨਾਲ ਉਹ ਡੂੰਘੇ ਟੋਏ 'ਚ ਡਿੱਗ ਗਿਆ, ਜਿਸ ਕਾਰਨ ਉਸ ਦਾ ਪੈਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਰਵਿੰਦਰ ਸਿੰਘ ਦਾ
ਅਸੀਂ ਜੀ ਇੱਕ ਜਾਣਕਾਰੀ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਅਸੀਂ ਦਾਨੀ ਸੱਜਣਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਵੀਡੀਓ ਦੇ ਵਿੱਚ ਇਸ ਪਰਿਵਾਰ ਦਾ ਜਿਹੜਾ ਅਕਾਊਂਟ ਨੰਬਰ ਆ ਅਤੇ ਮੋਬਾਈਲ ਨੰਬਰ ਜਿਹੜਾ ਵਾ ਉਹ ਦੇ ਦਿੱਤਾ ਜਾਵੇਗਾ, ਤਾਂ ਜੋ ਦਾਨੀ ਸੱਜਣ ਜਿਹੜੇ ਆ ਇਸ ਪਰਿਵਾਰ ਦੇ ਹਾਲਤ ਦੇਖ ਕੇ ਤੇ ਉਹਨਾਂ ਦੀ ਜਿਹੜੀ ਆ ਮਦਦ ਸਿੱਧੇ ਤੌਰ ਤੇ ਜਿਹੜੀ ਆ ਮਦਦ ਕਰ ਸਕਦੇ ਹਨ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੱਤਰਕਾਰ ਜਸਬੀਰ ਸਿੰਘ ਭੋਲਾ ਮਾਨਾਵਾਲਾ ਕਲਾਂ, ਤੇ ਬੇਨਤੀ ਆ ਕਿ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਸਕਿਪ ਕਰਨ ਵਾਲੀ ਨਹੀਂ ਆ ਤੇ ਵੀਡੀਓ ਨੂੰ ਅਸੀਂ ਲੰਬਾ ਵੀ ਨਹੀਂ ਕਰਨਾ ਚਾਹੁੰਦੇ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਅਸੀਂ ਖੜੇ ਹਾਂ ਅੰਮ੍ਰਿਤਸਰ ਦੇ ਪਿੰਡ ਬਿਸ਼ੰਬਰਪੁਰਾ, ਜਿੱਥੇ ਅਠਾਰਾਂ ਸਾਲ ਦਾ ਨੌਜਵਾਨ ਹੈ ਜੋ ਬੋਰ ਦਾ ਕੰਮ ਕਰਦਾ ਹੈ, ਰਵਿੰਦਰ ਸਿੰਘ, ਤੇ ਕੁਝ ਦਿਨ ਪਹਿਲੋਂ ਅਹ, ਬੋਰ ਦਾ ਕੰਮ ਕਰਦਿਆਂ ਕਰਦਿਆਂ ਤਾਰ ਦੇ ਦੇ ਨਾਲ ਲਟਕ ਕੇ ਉਹ ਬੋਰ ਦੇ ਵਿੱਚ ਜਾ ਗਿਆ, ਜਿਸ ਦੇ ਸਬੰਧ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਕਿ ਇਸ ਦੇ ਤਿੰਨ ਆਪਰੇਸ਼ਨ ਜਿਹੜੇ ਆ ਹੁਣ ਤੱਕ ਹੋ ਚੁੱਕੇ ਹਨ। ਪਰਿਵਾਰ ਬਹੁਤ ਗਰੀਬ ਹੈ, ਤੁਹਾਨੂੰ ਦਿਖਾਇਆ ਕਾਨੇ ਦੀਆਂ ਬਾਲਿਆਂ ਦੀਆਂ ਛੱਤਾਂ ਹਨ। ਪਰਿਵਾਰ ਜਿਹੜਾ ਬਹੁਤ ਪਰਿਵਾਰ ਦੀ ਮਾਲੀ ਹਾਲਤ ਜਿਹੜੀ ਆ ਬਹੁਤ ਖਰਾਬ ਹੋ ਚੁੱਕੀ ਹੈ। ਡਾਕਟਰਾਂ ਵੱਲੋਂ ਹੁਣ ਤੱਕ ਇਸ ਦਾ ਦਸ ਲੱਖ ਦੇ ਕਰੀਬ ਜਿਹੜਾ ਇਲਾਜ ਜਿਹੜਾ ਵਾ ਚੱਲ ਚੁੱਕਾ ਵਾ, ਤੇ ਅਹ, ਜਦੋਂ ਵੀ ਇਹਨਾਂ ਨੂੰ ਦਿਖਾਉਣ ਜਾਣਾ ਪੈਂਦਾ ਹੈ ਤਾਂ ਐਂਬੂਲੈਂਸ ਦਾ ਕਿਰਾਇਆ ਅਤੇ ਡਾਕਟਰਾਂ ਦੀ ਫੀਸ ਪਾ ਕੇ ਦਸ ਹਜ਼ਾਰ ਰੁਪਇਆ ਲੱਗ ਜਾਂਦਾ ਹੈ। ਤੇ ਜੇਕਰ ਰੋਜ਼ਾਨਾ ਦਾ ਇਹਨਾਂ ਦਾ ਇਲਾਜ ਦਾ ਖਰਚਾ ਲਗਾਈਏ ਤਾਂ ਛੇ ਤੋਂ ਸੱਤ ਹਜ਼ਾਰ ਤੱਕ ਅਹ, ਇਲਾਜ ਦਾ ਖਰਚਾ ਜਿਹੜਾ ਆ ਰਿਹਾ। ਤੁਸੀਂ ਦੇਖ ਸਕਦੇ ਜੇ ਕਿ ਡਾਕਟਰਾਂ ਵੱਲੋਂ ਇੱਕ ਅਹ, ਲੱਤ ਦੇ ਵਿੱਚ ਰੇਸ਼ਾ ਨਾ ਪਵੇ ਉਹਦੇ ਸੰਬੰਧ ਦੇ ਵਿੱਚ ਮਸ਼ੀਨ ਲਗਾਈ ਹੋਈ ਆ, ਇਸ ਦਾ ਖਰਚਾ ਵੀ ਤਿੰਨ ਤੋਂ ਪੈਂਤੀ ਸੌ ਦੇ ਅਧੀਨ ਆਉਂਦਾ ਹੈ। ਤੇ ਚਲੋ ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ, ਨਾਲੇ ਜਾਂ ਉਹਨਾਂ ਦੇ ਕੋਲੋਂ ਜਾਣਕਾਰੀ ਲੈ ਲੈਂਦੇ ਹਾਂ। ਅਹ ਮਾਤਾ ਜੀ, ਤੁਹਾਡਾ ਕੀ ਲੱਗਦਾ ਹੈ ਬੇਟਾ?
ਪੋਤਰਾ ਜੀ ਮੇਰਾ।
ਪੋਤਰਾ? ਹਾਂਜੀ, ਕੀ ਗੱਲ ਹੋਈ? ਹੋਰ ਜੀ ਡਿੱਗ ਪਿਆ? ਠੀਕ ਆ। ਤੇ ਦਾਨੀ ਸੱਜਣ ਤੁਹਾਨੂੰ ਦੇਖ ਰਿਹਾ ਤਾਂ ਕੀ ਕਹਿਣਾ ਚਾਹੁੰਦੇ ਜੀ?
ਮਦਦ ਮੰਗਦੇ ਅਸੀਂ, ਮਦਦ ਹੋਣੀ ਚਾਹੀਦੀ ਸਾਡੀ।
ਅੱਛਾ ਜੀ, ਇੱਧਰ ਇਹਨਾਂ ਦੇ ਦਾਦਾ ਜੀ ਵੀ ਬੈਠੇ ਹੋਏ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆਪਾਂ। ਹਾਂਜੀ ਦਾਦਾ ਜੀ, ਇਹ ਕਿੱਦਾਂ ਲੱਗੀ ਸੱਟ, ਪਹਿਲਾਂ ਤਾਂ ਜਾਣਕਾਰੀ ਦਿਓ।
ਡਾਕਟਰ ਲੱਗੀ ਆ ਕਿਦਾਂ ਬਿੱਲ ਜਾਏ ਮਾਸਾ ਕੁ, ਤੇ ਦਿਹਾੜੀ ਚਲੇ ਗਏ।
ਅੱਛਾ ਜੀ।
ਤੇ ਦਿਹਾੜੀ ਜਾ ਕੇ ਉੱਥੇ ਇਹ ਬਹੁਤ ਚਪਾ ਦੀ।
ਅੱਛਾ ਜੀ।
ਇਹ ਬਹੁਤ ਦਿਨ ਤੇ ਤਾਰ ਹੀ ਤਾਰ ਵਿੱਚ ਸੀ ਕਿਤੇ ਤੇ ਗਟਾ ਬੱਟਾ ਗਿਆ ਤੇ ਵਿੱਚ ਬੋਰਡ ਦੇ।
ਹਾਂਜੀ। ਅ- ਅੱਛਾ ਜੀ। ਠੀਕ ਆ।
ਤੇ ਇਹ ਬਹੁਤ ਮਹਾ ਭਜਾ ਜੀ ਮਹਾਰਾਜ।
ਅੱਛਾ ਪਾਪਾ ਜੀ, ਹੁਣ ਤੱਕ ਕਿੰਨਾ ਕੁ ਖਰਚਾ ਜਿਹੜਾ ਆ ਚੁੱਕਾ ਵਾ ਤੁਸੀਂ ਦਾ?
ਖਰਚਾ ਇਹ ਹਿਸਾਬ ਲਾਈਏ ਤੇ ਚਾਰ ਚਾਰ ਲੱਖ ਆ ਗਿਆ, ਚਾਰ ਲੱਖ।
ਅੱਛਾ ਜੀ।
ਜੋ ਹਮ ਸਾਰਾ ਖਰਚ ਲਾਈਏ ਤਿੰਨ ਲੱਖ ਰੁਪਏ ਲੱਗ ਗਿਆ ਤੇ ਬਾਕੀ ਸਾਡਾ ਖਰਚਾ ਘਰ ਦਾ ਦੇਖੋ, ਬਾਹਰ ਦਾ ਵੀ ਅਸੀਂ ਦਸ ਰੁਪਏ ਕਰਦੇ ਹਾਂ।
ਠੀਕ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਹਦਾ ਖਰਚਾ ਹੋ ਗਿਆ।
ਠੀਕ ਆ। ਤੇ ਪਾਪਾ ਜੀ, ਡਾਕਟਰਾਂ ਦਾ ਕੀ ਕਹਿਣਾ ਵਾ?
ਡਾਕਟਰ ਦਾ ਕਹਿਣਾ ਵੀ ਤੁਹਾਨੂੰ ਪਤਾ ਯਾਰ ਅਸੀਂ ਤੇ ਠੀਕ ਹੈ ਜੀ, ਅਸੀਂ ਕਿ ਅਸੀਂ ਗਰੀਬ ਆਦਮੀ ਹਾਂ ਤੇ ਜੋ ਉਹਨਾਂ ਮੰਗਿਆ ਹਾਂ ਦੇਤਾ।
ਹਾਂਜੀ। ਠੀਕ ਹੈ।
ਅਸੀਂ ਜੋ ਮੰਗਿਆ ਦੇਤਾ ਉਹਨਾਂ।
ਠੀਕ ਹੈ।
ਤੇ ਧੁੱਪ ਲਾ ਕੇ ਲੋਕਾਂ ਗ੍ਰਾਈ ਕਰਕੇ ਪਿੰਡਾਂ ਚੋਂ ਤੇ ਪੈਸੇ ਲਾਏ।
ਠੀਕ ਹੈ।
ਤੇ ਪਿੰਡ ਦੇ ਬਹੁਤ ਸਾਡੀ ਤੋੜ ਸਾਡੀ ਤੇ ਪੈਸੇ ਨਹੀਂ ਲਾ ਸਕਦੇ ਸਾਡੀ ਗਰੀਬ ਆਦਮੀ ਬਹੁਤ।
ਠੀਕ ਹੈ ਜੀ। ਪਾਪਾ ਜੀ, ਤੁਸੀਂ ਪਿੰਡ ਦੇ ਸਰਪੰਚ ਨਾਲ ਕਿਸੇ ਨਾਲ ਗੱਲਬਾਤ ਕੀਤੀ?
ਪਾਇਆ ਨਾ।
ਪਤਾ ਪਤਾ ਪਤਾ।
ਪਿੰਡ ਦਾ ਸਰਪੰਚ ਨੇ ਗੱਲਬਾਤ ਵੀ ਨਹੀਂ ਕੀਤੀ ਕੋਈ ਨਹੀਂ। ਉਹ ਸਰਪੰਚ ਆਪ ਹੀ ਪੰਜ ਦਸ ਪੰਜ ਵੀਹ ਪੰਜ ਹਜ਼ਾਰ ਦੇ ਗਏ, ਦਸ ਪੰਜ।
ਅੱਛਾ ਜੀ।
ਤੇ ਉਸ ਤਰ੍ਹਾਂ ਨਹੀਂ ਇਹ ਚੱਲ ਗਏ।
ਕਿਸੇ ਹੋਰ ਮੋਹਤਬਾਰ ਦੇ ਨਾਲ ਜਾਂ ਆਮ
ਬੂਆ ਢੋ ਬੂਆ।
ਨਹੀਂ
ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਦੇ ਕਿਸੇ ਨੁਮਾਇੰਦੇ ਨਾਲ ਗੱਲ ਕੀਤੀ ਹੋਵੇ?
ਨਹੀਂ ਜੀ, ਆਹ ਕੋਈ ਗੱਲ ਕੀਤੀ ਹੈ ਨਾ।
ਅੱਛਾ ਜੀ।
ਬੂਆ ਢੋ ਬੂਆ।
ਤੇ ਕੱਲ ਫਿਰ ਤਾਂ ਬੱਚੇ ਛੱਡੇ ਹੀ ਵਿੱਚ ਗਰਾਈ ਕਰ ਲਵਾ
ਬੂਆ।
ਅੱਛਾ ਜੀ।
ਤੇ ਉਹਨਾਂ ਗਰਾਈ ਕਰਕੇ ਆਪੇ ਲਿਆ ਸਾਨੂੰ ਮੋਦੇ ਤੇ ਯਾਰ ਤੁਸੀਂ ਜਦ ਗਾੜੀ ਆਹੀ ਮੈਂ ਤੁਰੀ ਹੈ ਤੇ ਲੋਕੇ ਆਖਣਗੇ ਸਾਨੂੰ ਤੇ ਉਹ ਇੱਕ ਬੰਦੇ ਉਹ ਛੱਡੇ ਤੇ ਇੱਕ ਬੰਦੇ ਤੁਸੀਂ ਵੀ।
ਹਾਂਜੀ। ਹਾਂਜੀ।
ਹਾਂਜੀ, ਤੇ ਅਸੀਂ ਨਹੀਂ ਗਏ।
ਠੀਕ ਹੈ ਜੀ।
ਹਾਂਜੀ, ਤੇ ਪੇੜ ਦੇ ਮੱਤ ਵਾਲੀ ਕੀਤੀ।
ਹਾਂਜੀ। ਉਹਨਾਂ ਨੇ ਪਾਪਾ ਜੀ ਦਾ ਕਹਿਣਾ ਹੈ ਕਿ ਪਿੰਡ ਵਾਸੀਆਂ ਨੇ ਜਿੰਨਾ ਕੁ ਉਹਨਾਂ ਦਾ ਹੋ ਸਕਿਆ ਉਹ ਯੋਗਦਾਨ ਦਿੱਤਾ ਵਾ, ਪਰ ਇਲਾਜ ਮਹਿੰਗਾ ਹੈ।
ਹਾਂਜੀ। ਉਹ ਮਹਿੰਗਾ ਬਹੁਤ ਮਹਿੰਗਾ, ਬਹੁਤ ਮਹਿੰਗਾ।
ਇਲਾਜ ਮਹਿੰਗੇ ਹੋਣ ਕਰਕੇ ਪਰਿਵਾਰ ਦੀ ਮਾਲੀ ਹਾਲਤ ਖਰਾਬ ਹੈ। ਪਰਿਵਾਰ ਜਿਹੜਾ ਵਾ ਇਲਾਜ ਕਰਾਉਣ ਦੇ ਵਿੱਚ ਅਸਮਰਥ ਹੈ। ਤੇ ਆਪਾਂ ਉਸ ਵੀਰ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਜਿਹੜਾ ਇਹ ਐਡਾ ਵੱਡਾ ਦੁੱਖ ਜਿਹੜਾ ਭੋਗ ਰਿਹਾ ਵਾ।
ਤੇ ਜਿਹੜਾ।
ਹਾਂਜੀ, ਤੁਹਾਡੇ ਵੇਖੋ ਲੱਗੀ ਆ ਸੱਟ ਕੰਮ ਕਰਦੇ ਆ, ਠੀਕ ਹੈ, ਕੀ ਕਹਿਣਾ ਚਾਹੁੰਦੇ ਜੇ ਦਾਨੀ ਸੱਜਣਾ?
ਮੈਂ ਮੈਂ ਹੁਣ ਇੱਕ ਵਾਰੀ ਆਪਣੇ ਪੈਰਾਂ ਤੇ ਖਲੋਣਾ ਚਾਹੁੰਦਾ, ਮੇਰਾ ਸਿਰ ਵੀ ਠੀਕ ਹੋਣਾ ਚਾਹੁੰਦਾ।
ਹਾਂਜੀ ਹਾਂਜੀ। ਉਹ ਵੀਰ ਦਾ ਵੀ ਕਹਿਣਾ ਵਾ ਕਿ ਵੀ ਦਾਨੀ ਸੱਜਣ ਮੇਰੀ ਵੱਧ ਤੋਂ ਵੱਧ ਮਦਦ ਕਰਨ, ਮੈਂ ਆਪਣੇ ਪੈਰਾਂ ਦੇ ਸਿਰ ਖੜਾ ਹੋਣਾ ਚਾਹੁੰਦਾ ਵਾਂ। ਤੇ ਅਸੀਂ ਵੀ ਪੱਤਰਕਾਰ ਭਾਈਚਾਰੇ ਵੱਲੋਂ ਹੱਥ ਜੋੜ ਕੇ ਦਾਨੀ ਸੱਜਣਾਂ ਨੂੰ ਬੇਨਤੀ ਕਰਾਂਗੇ ਕਿ ਅਸੀਂ ਖੁਦ ਇਸ ਪਰਿਵਾਰ ਦੇ ਵਿੱਚ ਇਕੱਲੀ ਇਕੱਲੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਆ। ਪਰਿਵਾਰ ਜਿਹੜਾ ਵਾ ਬਹੁਤ ਜ਼ਿਆਦਾ ਗਰੀਬ ਆ। ਇਹ ਵੀ ਵੀਰ ਜਿਹੜਾ ਦਿਹਾੜੀ ਲਾ ਕੇ ਤੇ ਆਪਣਾ ਜਿਹੜਾ ਪਰਿਵਾਰ ਦਾ ਪਾਲਣ ਪੋਸ਼ਣ ਜਿਹੜਾ ਚਲਾ ਰਿਹਾ ਸੀ, ਪਰ ਹੁਣ ਇਹਨਾਂ ਦਾ ਜੋ ਵੀ ਖਰਚਾ ਸਭ ਸਾਰਾ ਜਿਹੜਾ ਵਾ ਰੁਕ ਚੁੱਕਾ ਵਾ। ਜੋ ਵੀ ਪੂੰਜੀ ਸੀ ਉਹ ਵੇਚ ਕੇ ਲਾ ਦਿੱਤੀ ਗਈ ਆ। ਹੁਣ ਇਸ ਪਰਿਵਾਰ ਦੀ ਜਿਹੜੀ ਆ ਇਹਨਾਂ ਨੂੰ।